SATSRI AKAL DOSTO, ਮੇਰਾ ਨਾਮ ਹੈ ਲਵਪ੍ਰੀਤ ਸਿੰਘ। ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੋਈ, ਜਿਸ ਵਿੱਚ ਇੱਕ ਸ਼ਖਸ ਕੁਝ ਲੋਕਾਂ ਉੱਪਰ ਆਰੋਪ ਲਾ ਰਿਹਾ ਸੀ ਕਿ ਉਸ ਨਾਲ ਟਰੱਕ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਧੋਖਾ ਹੋਇਆ ਹੈ।
ਆਹ ਭੈਣੇ ਪੈਸੇ ਜਿਹੜੇ ਮੋੜੇ ਨੇ, ਆਹ ਵਿਚਾਰੇ ਗੁਰਪ੍ਰੀਤ ਹੋਰੀ ਨੇ, ਜਿਵੇਂ ਲੈ ਕੇ ਗਏ ਤੇ ਉਵੇਂ ਮੋੜ ਕੇ ਸਾਡਾ ਸੌਦਾ ਪੂਰ ਨਹੀਂ ਚੜਿਆ। ਠੀਕ ਆ, ਤੜਕੇ ਕਰਾਂਗੇ। ਠੀਕ ਆ ਬਈ ਗੁਰਪ੍ਰੀਤ ਨਾ ਕੋਈ ਚੱਕਰ ਨਾ ਇਹਦੀ ਲੈ, ਕੋਈ ਚੱਕਰ ਨਹੀਂ, ਦੋਏ ਜਣੇ ਆ ਵਿਚਾਰੇ ਆਏ ਤੇ ਇਹਨਾਂ ਦੇ ਕੋਈ ਚੱਕਰ ਨਹੀਂ। ਠੀਕ ਆ ਬਈ, ਨਾ ਨਾ ਕੋਈ ਨਾ, ਲੈ ਇਹਦਾ ਜਲੂਸ ਕੱਢਾਂਗੇ ਬਈ। ਸੌਦਾ ਤਾਂ ਆਪਣਾ ਹੋਇਆ ਸੀ 30 ਚ। ਹਾਂ ਹਾਂ, ਲੈ 30 ਚ ਸੌਦਾ ਹੋਇਆ ਸੀ ਇਹਦਾ ਕੋਈ।
ਇਹ video Guru Tegh Bahadur Truck Union Bhawanigarh ਦੀ ਹੈ, ਜਿਸ ਵਿੱਚ ਇਹ ਸ਼ਖਸ manjitsinghkaka ਹੈ ਅਤੇ ਇਹ ਗੱਲ ਗੁਰੂ ਤੇਗ ਬਹਾਦਰ ਟਰੱਕ ਯੂਨੀਅਨ bhawanigarh ਦੀ ਹੈ, ਜਿਸ ਵਿੱਚ manjitsinghkaka ਦਾ ਆਰੋਪ ਹੈ ਕਿ ਉਸ ਨਾਲ ਟਰੱਕ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਧੋਖਾ ਹੈ। manjitsinghkaka ਨਾਲ ਟਰੱਕ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਗੱਲ ਮੁੱਕੀ ਸੀ ਕਿ ਉਸ ਨੂੰ 30 ਲੱਖ ਰੁਪਏ ਦੇ ਕੇ ਟਰੱਕ ਯੂਨੀਅਨ ਦੀ ਪ੍ਰਧਾਨਗੀ ਮਿਲ ਜਾਵੇਗੀ, ਪਰ ਫਿਰ ਕਿਸੇ ਹੋਰ ਤੋਂ 55 ਲੱਖ ਲੈ ਕੇ ਇਹ ਪ੍ਰਧਾਨਗੀ ਉਸ ਨੂੰ ਦਿੱਤੀ ਗਈ। ਇਸ ਵੀਡੀਓ ਵਿੱਚ ਜਿਹੜਾ ਸ਼ਖਸ ਨਜ਼ਰ ਆ ਰਿਹਾ ਹੈ, ਉਸ ਦਾ ਨਾਮ ਗੁਰਪ੍ਰੀਤ ਸਿੰਘ ਹੈ
ਆ ਵਿਚਾਰੇ ਗੁਰਪ੍ਰੀਤ ਹੋਰੀ ਨੇ, ਜਿਵੇਂ ਲੈ ਕੇ ਗਏ ਤੇ ਉਵੇਂ ਮੋੜ ਕੇ ਸਾਡਾ ਸੌਦਾ।
ਅਤੇ ਉਹ MLA Narinder Kaur Bharaj ਦਾ ਕਰੀਬੀ ਮੰਨਿਆ ਜਾਂਦਾ ਹੈ। ਇਸ ਤੋਂ ਬਾਅਦ manjitsinghkaka ਨੇ ਇੱਕ ਹੋਰ ਵੀਡੀਓ ਅਪਲੋਡ ਕੀਤੀ, ਜਿਸ ਵਿੱਚ ਉਸਨੇ ਆਪਣੀ ਗੱਲ ਸਾਫ਼ ਕੀਤੀ ਕਿ ਇਸ ਵਿੱਚ MLA Narinder Kaur Bharaj ਅਤੇ ਉਸ ਦੇ ਕਰੀਬੀਆਂ ਨੇ ਜ਼ਿਆਦਾ ਪੈਸੇ ਲੈ ਕੇ ਕਿਸੇ ਹੋਰ ਨੂੰ ਪ੍ਰਧਾਨਗੀ ਦੇ ਦਿੱਤੀ।
ਇੱਕ ਸਾਡੇ ਪਿੰਡ ਵਾਲਾ ਗੁਰਪ੍ਰੀਤ ਸਿੰਘ, ਇੱਕ ਲੱਖਾ, ਇੱਕ ਨੰਦਾਪੁਰ ਗੁਰਪ੍ਰੀਤ, ਇਹ ਮੇਰੀ ਜਾਨ ਦੇ ਜ਼ਿੰਮੇਵਾਰ ਨੇ। ਜੇ ਮੈਂ ਮਰਦਾ, ਇਹਨਾਂ ਨੇ ਮੇਰੇ ਤੋਂ ਪੈਸੇ ਲੈਤੇ ਹੋਏ ਤੇ ਮੇਰੇ ਪੈਸੇ ਇੱਕ ਦਿਨ ਪਹਿਲਾਂ ਵਾਪਸ ਕਰਤੇ ਰਾਤ ਨੂੰ। ਕਹਿੰਦੇ ਅਸੀਂ ਪ੍ਰਧਾਨ ਲਾਵਾਂਗੇ। ਜੇ ਹੁਣ ਮੈਂ ਮਰਦਾ, ਮੇਰੀ ਜਾਨ ਦੇ ਜ਼ਿੰਮੇਵਾਰ ਇਹ ਨੇ। ਮੈਂ ਮਰੂੰਗਾ ਪਹਿਲਾਂ ਪ੍ਰਧਾਨ ਤੇ ਬਾਅਦ ਚ ਹੁਣ ਪਹਿਲਾਂ ਮੈਂ ਮਰੂੰਗਾ, ਕੁਛ ਮਰਜ਼ੀ ਹੋ ਜੇ।
ਪਹਿਲਾਂ ਉਸ ਨਾਲ 30 ਲੱਖ ਵਿੱਚ ਇਹ ਗੱਲ ਮੁੱਕੀ ਹੋਈ ਸੀ, ਪਰ ਬਾਅਦ ਵਿੱਚ ਵਿੱਕੀ ਬਾਜਵਾ ਦੁਆਰਾ 55 ਲੱਖ ਦੇ ਕੇ ਉਹ ਪ੍ਰਧਾਨਗੀ ਲੈ ਲਈ ਗਈ। ਇਹ ਸਭ manjitsinghkaka ਨੇ ਭਾਵੁਕ ਹੋ ਕੇ ਗੱਲਾਂ ਕਹੀਆਂ। ਇਸ ਤੋਂ ਬਾਅਦ manjitsinghkaka ਨੇ ਸਪਰੇਅ ਪੀ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ। ਇਸ ਦਾ ਆਰੋਪ manjitsinghkaka ਨੇ MLA Narinder Kaur Bharaj ਅਤੇ ਉਸ ਦੇ ਕਰੀਬੀਆਂ ਉੱਪਰ ਲਾਇਆ। ਜੇਕਰ Narinder Kaur bhraj ਦੀ ਗੱਲ ਕਰੀਏ ਤਾਂ ਸੰਗਰੂਰ ਦੀ ਆਮ ਆਦਮੀ ਪਾਰਟੀ ਤੋਂ MLA ਹੈ। ਆਮ ਆਦਮੀ ਪਾਰਟੀ ਆਪਣੇ ਆਪ ਨੂੰ ਇੱਕ ਇਮਾਨਦਾਰ ਅਤੇ ਸੱਚੀ ਪਾਰਟੀ ਕਹਾਉਂਦੀ ਹੈ, ਪਰ ਹੁਣ ਇਹ ਦੇਖਣਾ ਮਹੱਤਵਪੂਰਨ ਹੋਵੇਗਾ ਕਿ ਆਮ ਆਦਮੀ ਪਾਰਟੀ ਆਪਣੀ MLA Narinder Kaur Bharaj ਉੱਪਰ ਕੋਈ ਐਕਸ਼ਨ ਲੈਂਦੀ ਹੈ ਜਾਂ ਦੂਜੀਆਂ ਪਾਰਟੀਆਂ ਵਾਂਗ ਇਸ ਨੂੰ ਅਣਦੇਖਾ ਕਰ ਦੇਵੇਗੀ। ਪਰ ਉਸ ਦੇ MLA, MP ਇਸ ਤਰ੍ਹਾਂ ਭ੍ਰਿਸ਼ਟਾਚਾਰ ਕਰਦੇ ਹਨ। ਇਸ ਤੋਂ ਪਹਿਲਾਂ ਵੀ ਦਿੱਲੀ ਵਿੱਚ ਅਰਵਿੰਦ ਕੇਜਰੀਵਾਲ ਅਤੇ ਮਨੀਸ਼ ਸਿਸੋਦੀਆ ਵਰਗੇ ਵੱਡੇ ਵੱਡੇ ਲੀਡਰਾਂ ਉੱਪਰ ਭ੍ਰਿਸ਼ਟਾਚਾਰ ਦੇ ਆਰੋਪ ਲੱਗਿਆ, ਜਿਸ ਨਾਲ ਦਿੱਲੀ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ। ਹੁਣ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਆਪਣੇ MLA ਉੱਪਰ ਕੀ ਐਕਸ਼ਨ ਲੈਂਦੀ ਹੈ।
आम आदमी पार्टी कट्टर ईमानदार पार्टी है। कट्टर ईमानदार मतलब अगर हमारा अपना भी कोई चोरी करेगा, उसे छोड़ेंगे नहीं, उसे बख्शेंगे नहीं।